ਸਿਰ ਤੇ ਪੱਗ, ਚਿੱਟਾ ਕੁੜਤਾ ਪਜਾਮਾ, ਪਹਿਲੀ ਨਜ਼ਰੇ ਦੇਖਣ 'ਚ ਇਹ ਨੌਜਵਾਨ ਸਿਆਸਤਦਾਨ ਲੱਗਦਾ ਹੋਵੇਗਾ। ਇਹ ਨੌਜਵਾਨ ਹੈ ਕੁਲਬੀਰ ਸਿੰਘ ਨਰਵਾਣਾ। ਕਿਸੇ ਸਮੇਂ ਵਿੱਚ ਜੁਰਮ ਦੀ ਦੁਨੀਆ ਦਾ ਬੇਤਾਜ ਬਾਦਸ਼ਾਹ ਹੁੰਦਾ ਸੀ ਕੁਲਬੀਰ ਨਰਵਾਣਾ, ਜਿਸ ਦੇ ਖਿਲਾਫ ਦਰਜਨਾਂ ਕਤਲ, ਡਕੈਤੀਆਂ ਵਰਗੇ ਮਾਮਲੇ ਦਰਜ ਨੇ। ਕੁਲਬੀਰ ਨਰਵਾਣਾ ਦਾ ਖੌਫ Punjab ਦੇ ਪਿੰਡਾਂ ਵਿੱਚ ਦੂਰ-ਦੂਰ ਤੱਕ ਸੀ, ਪਰ ਇੱਕ ਵਕਤ ਅਜਿਹਾ ਆਇਆ ਕਿ ਕੁਲਬੀਰ ਸਿੰਘ ਨਰਵਾਣਾ ਨੇ ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰ ਦਿੱਤਾ। ਹੁਣ ਉਹ ਇੱਕ ਗੈਂਗਸਟਰ ਨਹੀਂ, ਇੱਕ ਸਮਾਜ ਸੇਵੀ ਬਣ ਚੁੱਕਿਆ। ਗੈਂਗਸਟਰ ਦੀ ਜ਼ਿੰਦਗੀ ਛੱਡ ਕੇ ਸਮਾਜ ਸੇਵਾ ਦੇ ਕੰਮਾਂ 'ਚ ਹਿੱਸਾ ਲੈਣ ਲੱਗਿਆ। ਪਿਛਲੇ ਸਾਲ ਗਿਆਰਾਂ ਗਰੀਬ ਲੜਕੀਆਂ ਦਾ ਵਿਆਹ ਕਰਵਾਇਆ, ਕਬੱਡੀ ਟੂਰਨਾਮੈਂਟ ਕਰਵਾਏ ਅਤੇ ਹੋਰ ਵੀ ਕਈ ਸਮਾਜ ਸੇਵਾ ਦੇ ਕੰਮ ਕੁਲਬੀਰ ਨਰਵਾਣਾ ਨੇ ਕੀਤੇ।
ਹਾਂਜੀ, ਇਸ ਖਾਤਰ ਹੀ ਹੈ ਜੀ, ਆਪਾਂ ਇੱਕ ਜੋ ਕੁਛ ਹੁਣ ਅਸੀਂ ਇੱਕ ਚੰਗੀ ਲਾਈਨ ਨੂੰ ਸਮਾਜ ਸੇਵਕੀ ਸੇਵਕ ਵਾਲੇ ਪਾਸੇ ਚੱਲੇ ਹੋਏ ਹਾਂ ਜੀ। ਵੀ ਸਾਨੂੰ ਅਸੀਂ ਪਹਿਲਾਂ ਟੂਰਨਾਮੈਂਟ ਕਰਾਉਂਦੇ ਹੁੰਦੇ ਸੀ। ਅਸੀਂ ਪਿਛਲੀ ਵਾਰ ਵੀ ਨੌ ਕੁੜੀਆਂ ਦੇ, ਗਿਆਰਾਂ ਕੁੜੀਆਂ ਦੀ, ਨੌ ਕੁੜੀਆਂ ਦੀ ਮੈਰਿਜ ਕਰੀ ਸੀ, ਦੋ ਕੁੜੀਆਂ ਨੂੰ, ਗਰੀਬ ਕੁੜੀਆਂ ਨੂੰ ਸਮਾਨ ਦਿੱਤਾ ਸੀ। ਪਿਛਲੀ ਵਾਰ ਵੀ ਪਿਛਲੇ ਸਾਲ ਗਿਆਰਾਂ ਕੁੜੀਆਂ ਦੇ ਵਿਆਹ ਕਰੇ ਸੀ। ਅਸੀਂ ਉਸ ਟਾਈਮ ਹੀ ਪ੍ਰਣ ਲਿਆ ਸੀ ਵੀ ਅਗਲੇ ਸਾਲ ਅਸੀਂ ਵੱਧ ਕਰਾਂਗੇ। ਐਤਕੀ ਅਸੀਂ ਇੱਕੀ ਕੁੜੀਆਂ ਦੇ ਵਿਆਹ ਕਰ ਰਹੇ ਹਾਂ ਜੀ।
ਕੁਲਬੀਰ ਨਰਵਾਣਾ ਦਾ ਕਹਿਣਾ ਹੈ ਕਿ ਜੁਰਮ ਦੀ ਦੁਨੀਆ ਵਿੱਚ ਕੁਝ ਨਹੀਂ ਹੈ, ਹੁਣ ਉਹ ਸਭ ਕੁਝ ਛੱਡ ਕੇ ਇੱਕ ਚੰਗਾ ਇਨਸਾਨ ਬਣਨਾ ਚਾਹੁੰਦਾ ਹੈ। ਨਾਲ ਹੀ ਕੁਲਬੀਰ ਨੂੰ ਆਪਣੀ ਪੁਰਾਣੀ ਜ਼ਿੰਦਗੀ ਲਈ ਵੀ ਪਛਤਾਵਾ ਹੈ।
ਆਪਣਾ ਜੀ ਕੁਛ ਮਨ ਦੇ ਵਿੱਚ ਸੀ ਵੀ ਕੁਛ ਚੰਗਾ ਕਰੀਏ ਜੀ। ਜੋ ਕੁਛ ਪਹਿਲਾਂ ਗਲਤ ਕਰਦੇ ਰਹੇ, ਉਸ ਨੂੰ ਇੱਕ ਮਨ ਨੂੰ ਠੇਸ ਲੱਗੀ ਵੀ ਕੁਛ ਚੰਗਾ ਕਰਕੇ ਸਮਾਜ ਲਈ ਇੱਕ ਚੰਗਾ ਚਿਹਰਾ ਆਪਾਂ ਸਮਾਜ ਦੇ ਸਾਹਮਣੇ ਲਿਆਈਏ ਜੀ।
ਕੁਲਬੀਰ ਸਿੰਘ ਨਰਵਾਣਾ ਪੁਰਾਣੀ ਜ਼ਿੰਦਗੀ ਛੱਡ ਕੇ ਨਵੀਂ ਜ਼ਿੰਦਗੀ ਦੇ ਵੱਲ ਆਪਣੇ ਕਦਮ ਵਧਾ ਰਿਹਾ ਹੈ ਅਤੇ ਨਾਲ ਹੀ ਨੌਜਵਾਨਾਂ ਨੂੰ ਇੱਕ ਮੈਸੇਜ ਵੀ ਦੇ ਰਿਹਾ ਹੈ ਕਿ ਗੈਂਗਸਟਰ ਦੀ ਜ਼ਿੰਦਗੀ ਵਿੱਚ ਕੁਝ ਵੀ ਨਹੀਂ ਹੁੰਦਾ। bathinda ਤੋਂ ਕੁਲਵੀਰ ਵੀਰਾ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।